ਤਪ ਅਸਥਾਨ ਨਿਰਮਲ ਕੁਟੀਆ ਛੰਭ ਵਾਲੀ ਪਿੰਡ ਪੰਡਵਾ ਵਿਖੇ ਸਾਢੇ ਚਾਰ ਸੌ ਸਾਲਾ ਮਹਾਨ ਸ਼ਤਾਬਦੀ ਸਮਾਗਮ ਉਨੱਤੀ ਸਤੰਬਰ ਦਿਨ ਐਤਵਾਰ ਨੂੰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਆਓ ਇਸ ਸਮਾਗਮ ਸੰਬੰਧੀ ਗੱਲ ਕਰਦੇ ਹਾਂ ਸ਼੍ਰੀਮਾਨ ਸੰਤ ਗੁਰਲਾਲ ਸਿੰਘ ਜੀ ਨਾਲ। ਤੇ ਕੀ ਇਹ ਸਾਢੇ ਚਾਰ ਸੌ ਸਾਲਾ ਜਿਹੜੀ ਇਹ ਸ਼ਤਾਬਦੀ ਸਮਾਰੋਹ ਕਰਵਾਇਆ ਜਾ ਰਿਹਾ, ਇਹਦਾ ਮਹੱਤਵ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ ਜੋ ਸਾਢੇ ਚਾਰ ਸੌ ਸਾਲਾ ਮਹਾਨ ਸ਼ਤਾਬਦੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਜੋਤੀ ਜੋਤ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਇਹ ਮਹਾਨ ਸ਼ਤਾਬਦੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਜਿੱਥੇ ਸ਼੍ਰੀ ਖਡੂਰ ਸਾਹਿਬ ਜੀ ਦੀ ਪਾਵਨ ਧਰਤੀ, ਸ਼੍ਰੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ, ਉੱਥੇ ਲਗਭਗ ਵਰਲਡ ਦੇ ਕੋਨੇ-ਕੋਨੇ ਦੇ ਵਿੱਚ ਇਹ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਸਥਾਨਾਂ ਤੇ ਮਨਾਈ ਜਾ ਰਹੀ ਹੈ। ਜਿਸ ਪ੍ਰਕਾਰ ਸਾਡੇ ਸਤਿਕਾਰਯੋਗ ਵਿਜੇ ਸੋਨੀ ਜੀ ਨੇ ਸਵਾਲ ਕੀਤਾ ਹੈ ਵੀ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਜਿਹੜੀ ਮਨਾਈ ਜਾ ਰਹੀ ਹੈ, ਸਾਢੇ ਚਾਰ ਸੌ ਸਾਲਾ ਸ਼ਤਾਬਦੀ ਦਾ ਮਤਲਬ ਕੀ ਹੈ, ਮਹੱਤਵ ਕੀ ਹੈ? ਸੋ ਮੈਂ ਅਦਬ ਤੇ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ, ਲਗਭਗ ਉੱਨੀ ਸੌ ਨੜਿਨਵੇਂ ਤੋਂ ਲੈ ਕਰਕੇ ਹੁਣ ਤੱਕ ਸਾਡੇ ਜੀਵਨ ਕਾਲ ਦੇ ਵਿੱਚ ਅਨੇਕਾਂ ਸ਼ਤਾਬਦੀਆਂ ਸਾਨੂੰ ਮਨਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸ਼ਤਾਬਦੀ ਦਾ ਮਤਲਬ ਹੈ ਜੋ ਇੱਕ ਸੌ ਸਾਲ ਕਿਸੇ ਚੀਜ਼ ਨੂੰ ਪੂਰੇ ਹੋ ਜਾਣ, ਕਿਸੇ ਗੁਰੂ ਕਾਲ ਨੂੰ ਪੂਰੇ ਹੋ ਜਾਣ, ਉਹਨੂੰ ਕਹਿੰਦੇ ਹਨ ਇੱਕ ਸ਼ਤਾਬਦੀ। ਤੇ ਲਗਭਗ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਾਢੇ ਚਾਰ ਸੌ ਸਾਲ ਸੰਸਾਰ ਤੋਂ ਸਰੀਰ ਕਰਕੇ ਗਿਆਂ ਹੋ ਗਏ ਨੇ। ਮੈਂ ਗੱਲ ਕਰਾਂ ਸੰਸਾਰ ਤੋਂ ਸਰੀਰ ਕਰਕੇ ਗਿਆਂ ਹੋ ਗਏ ਨੇ, ਹੈ ਉਹ ਸਦੀਵ ਕਾਲ ਲਈ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਹੈ। ਉਹਨਾਂ ਦੇ ਆਪਾਂ ਦਰਸ਼ਨ ਕਰਨੇ ਆ, ਕਿਉਂਕਿ ਗੁਰੂ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਦਸਾਂ ਪਾਤਸ਼ਾਹੀਆਂ ਦੇ ਸਰੂਪ ਨੇ। ਤੇ ਸਾਢੇ ਚਾਰ ਸੌ ਸਾਲ ਗੁਰੂ ਮਹਾਰਾਜ ਗੁਰੂ ਅਮਰਦਾਸ ਜੀ ਨੂੰ ਸੰਸਾਰ ਤੋਂ ਗਿਆਂ ਸਰੀਰ ਕਰਕੇ ਹੋਏ ਨੇ ਤੇ ਸਾਢੇ ਚਾਰ ਸੌ ਸਾਲ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਿਆਈ ਦਿਵਸ ਜਿਹੜਾ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਬਖਸ਼ੀ, ਉਹ ਗੁਰਤਾ ਗੱਦੀ ਦਿਵਸ ਮਿਲੇ ਨੂੰ ਸਾਢੇ ਚਾਰ ਸੌ ਸਾਲ ਹੋਏ ਨੇ। ਇਸੇ ਕਰਕੇ ਇਹ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ। ਮੇਰੇ ਕਹਿਣ ਦਾ ਮੁਤਾਬਕ ਹੈ ਵੀ ਇੱਕ ਸੌ ਸਾਲ ਪੂਰੇ ਹੋਣ ਤੇ ਇੱਕ ਸ਼ਤਾਬਦੀ ਸ਼ਤਾਬਦੀ ਕਹਿੰਦੇ ਨੇ, ਤੇ ਸਾਢੇ ਚਾਰ ਸੌ ਸਾਲ ਪੂਰੇ ਹੋਣ ਤੇ ਇਹਨੂੰ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਕਿਹਾ ਜਾਂਦਾ ਹੈ, ਜੋ ਦੇਸ਼ ਦੇ ਵਰਲਡ ਦੇ ਕੋਨੇ-ਕੋਨੇ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ ਜੀ।
ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਜੀਵਨੀ ਬਾਰੇ ਚਾਨਣਾ ਪਾ ਦਿਓ ਜੀ। ਹਾਂਜੀ।
ਸਤਿਕਾਰਯੋਗ ਸਾਧ ਸੰਗਤ ਜੀਓ, ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਜੀਵਨ ਕਾਲ ਨੂੰ ਪੜ੍ਹਿਆ ਜਾਵੇ ਤਾਂ ਇਤਿਹਾਸ ਕਹਿੰਦਾ ਹੈ ਵੀ ਉਹ ਹਰ ਸਾਲ ਲਗਭਗ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਜਾਂਦੇ ਸੀ, ਗੰਗਾ ਮਾਤਾ ਦੀ ਪੂਜਾ ਕਰਦੇ ਸੀ, ਮਾਤਾ ਦੇ ਉਪਾਸ਼ਕ ਸੀ। ਗੁਰੂ ਮਹਾਰਾਜ ਜੀ ਜਿਹੜੇ ਪਹਿਲਾਂ ਗੁਰੂ ਬਣਨ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਜੀਵਨ ਕਾਲ ਸੀ, ਉਹ ਲਗਭਗ ਗੰਗਾ ਯਾਤਰਾ ਕਰਕੇ, ਤੀਰਥ ਕਰਕੇ ਉਹ ਆਪਣੇ ਜੀਵਨ ਕਾਲ ਨੂੰ ਬਤੀਤ ਕਰ ਰਹੇ ਸੀ। ਪਰ ਕਿਸੇ ਮਹਾਂਪੁਰਖ ਦਾ, ਕਿਸੇ ਗੁਰੂ ਦਾ ਸੰਗ ਮਿਲਣ ਦੇ ਕਾਰਨ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਤੇ ਗਿਆਨ ਦੀ ਪ੍ਰਾਪਤੀ ਐਸੀ ਹੋਈ, ਸਤਿਕਾਰਯੋਗ ਸਾਧ ਸੰਗਤ ਜੀਓ, ਇਤਿਹਾਸ ਕਹਿੰਦੇ ਨੇ ਵੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੂਸਰੇ ਪਾਤਸ਼ਾਹ ਜਿਹੜੇ ਸੀ, ਉਹਨਾਂ ਦੀ ਜਿਹੜੀ ਸੁਪੁੱਤਰੀ ਬੀਬੀ ਅਮਰੋ ਹੈ ਨਾ, ਉਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਵੱਡੇ ਭਰਾ ਦੇ ਲੜਕੇ ਦੇ ਵੱਲ ਵਿਆਹੀ ਹੋਈ ਸੀ ਤੇ ਉਹਦੇ ਕਾਰਨ ਜਦੋਂ ਗੁਰੂ ਮਹਾਰਾਜ ਜੀ ਨੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ, ਮੈਂ ਵਿਸਥਾਰ ਦੇ ਵਿੱਚ ਨਾ ਜਾਵਾਂ, ਸੰਖੇਪ ਦੇ ਵਿੱਚ ਬੇਨਤੀ ਕਰਾਂ ਵੀ ਲਗਭਗ ਜਦੋਂ ਗੁਰੂ ਚਰਨਾਂ ਵਿੱਚ ਆਏ ਨਾ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦੇ, ਤੇ ਲਗਭਗ ਇਤਿਹਾਸ ਕਹਿੰਦਾ ਹੈ ਵੀ ਬਹੱਤਰ ਕੁ ਸਾਲ ਉਮਰ ਸੀ ਉਹਨਾਂ ਦੀ ਤੇ ਬਹੱਤਰ ਸਾਲ ਤੋਂ ਲਗਭਗ ਬਾਰਾਂ ਸਾਲ ਪਿਛੜ ਪੈਰੀ ਉਹਨਾਂ ਨੇ ਜਿਹੜਾ ਹੈ ਗੁਰੂ ਵੱਲ ਜਿਹੜਾ ਪਿੱਠ ਨਹੀਂ ਕੀਤੀ, ਮੂੰਹ ਕਰਕੇ ਪਿਛਲੇ ਪੈਰ ਜਾਂਦੇ ਰਹੇ ਲਗਾਤਾਰ। ਸ਼੍ਰੀ ਖਡੂਰ ਸਾਹਿਬ ਜੀ ਤੋਂ ਬਿਆਸਾ ਦਰਿਆ ਤੱਕ ਬਾਰਾਂ ਕਿਲੋਮੀਟਰ ਦਾ ਜਿਹੜਾ ਸਫ਼ਰ ਬਣਦਾ ਹੈ ਤੇ ਬਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਹ ਲਗਾਤਾਰ ਜਾਂਦੇ ਰਹੇ ਤੇ ਬਿਆਸਾ ਦਰਿਆ ਤੋਂ ਲਗਭਗ ਬਾਰਾਂ ਸਾਲ ਇਤਿਹਾਸ ਕਹਿੰਦਾ ਹੈ ਵੀ ਜਲ ਭਰ ਕੇ ਗੁਰੂ ਮਹਾਰਾਜ ਜੀ ਦਾ ਇਸ਼ਨਾਨ ਕਰਵਾਉਂਦੇ ਰਹੇ। ਲਗਾਤਾਰ ਬਾਰਾਂ ਸਾਲ ਇਸ਼ਨਾਨ ਕਰਵਾਇਆ ਤੇ ਲਗਭਗ ਬਹੱਤਰ ਤੇ ਬਾਰਾਂ ਚੁਰਾਸੀ ਸਾਲ ਦੇ ਕਰੀਬ ਉਹਨਾਂ ਨੇ ਜਿਹੜੀ ਹੈ ਚੁਰਾਸੀ ਸਾਲ ਦੀ ਆਯੂ ਤੱਕ ਉਹਨਾਂ ਨੇ ਸੇਵਾ ਕੀਤੀ ਤੇ ਚੁਰਾਸੀ ਸਾਲ ਦੀ ਆਯੂ ਦੇ ਵਿੱਚ ਮੇਰੇ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਗੁਰਿਆਈ ਤੇ ਵਿਰਾਜ ਕੀਤਾ, ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਤੇ ਲਗਭਗ ਦਸ ਸਾਲ ਦਾ ਸਮਾਂ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਆਉਂਦਾ ਹੈ ਜੋ ਉਹਨਾਂ ਨੇ ਗੁਰਤਾ ਗੱਦੀ ਤੇ ਰਹਿ ਕਰਕੇ ਸੰਗਤਾਂ ਨੂੰ ਉਪਦੇਸ਼ ਬਖਸ਼ਿਆ। ਤੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਜੀਵਨ ਵੱਲ ਝਾਤ ਮਾਰੀਏ, ਉਹਨਾਂ ਦੇ ਪਰਿਵਾਰ ਵੱਲ ਝਾਤ ਮਾਰੀਏ ਤਾਂ ਇਤਿਹਾਸ ਦੇ ਵਿੱਚ ਆਉਂਦਾ ਹੈ ਉਹਨਾਂ ਦੇ ਮਹਿਲ ਮਾਤਾ ਮਨਸਾ ਦੇਵੀ ਜੀ, ਉਹਨਾਂ ਦੇ ਦੋ ਸੁਪੁੱਤਰ ਸਨ ਬਾਬਾ ਮੋਹਨ ਤੇ ਬਾਬਾ ਮੋਹਰੀ ਜੀ। ਉਹਨਾਂ ਦੀਆਂ ਦੋ ਸੁਪੁੱਤਰੀਆਂ ਸਨ ਬੀਬੀ ਦਾਨੀ ਤੇ ਬੀਬੀ ਭਾਨੀ ਜੀ। ਜੋ ਬੀਬੀ ਭਾਨੀ ਜਿਹੜੀ ਸੀ ਉਹ ਭਾਈ ਜੇਠੇ ਦੇ ਨਾਲ ਵਿਆਹੀ ਹੋਈ ਸੀ, ਜੋ ਬਾਅਦ ਦੇ ਵਿੱਚ ਗੁਰੂ ਅਮਰਦਾਸ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਗੱਦੀ ਤੇ ਬਿਰਾਜਮਾਨ ਹੋਏ। ਚੌਥੇ ਪਾਤਸ਼ਾਹ ਵੱਲੋਂ ਉਹਨਾਂ ਨੂੰ ਆਪਾਂ ਸਤਿਕਾਰ ਕਰਨੇ ਹਾਂ। ਸੋ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਜੀਵਨ ਮੈਂ ਸੰਖੇਪ ਦੇ ਵਿੱਚ ਦੱਸਿਆ। ਬੜੀ ਵਿਲੱਖਣ ਉਹਨਾਂ ਨੇ ਸੇਵਾ ਕੀਤੀ, ਜਿੱਥੇ ਉਹਨਾਂ ਨੇ ਸ਼੍ਰੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਚੁਰਾਸੀ ਪੌੜੀਆਂ ਦੀ ਬੌਲੀ ਬਣਵਾਈ। ਉੱਥੇ ਵਰ ਦਿੱਤਾ ਵੀ ਜੋ ਮਨੁੱਖ ਸਰੀਰਕ ਇਸ਼ਨਾਨ ਇੱਥੇ ਕਰਦਾ ਹੈ, ਇੱਕ ਪੌੜੀ ਤੇ ਬੈਠ ਕਰਕੇ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਕਰਦਾ ਹੈ ਤੇ ਥੱਲੇ ਬੌਲੀ ਸਾਹਿਬ ਦੇ ਵਿੱਚ ਇਸ਼ਨਾਨ ਕਰਕੇ ਆਉਂਦਾ ਹੈ, ਫਿਰ ਦੂਸਰੀ ਪੌੜੀ ਤੇ ਆ ਕਰਕੇ ਚੁਰਾਸੀ ਪਾਠ ਸ੍ਰੀ ਜਪਜੀ ਸਾਹਿਬ ਦੇ ਕਰਦਾ ਤੇ ਚੁਰਾਸੀ ਵਾਰ ਇਸ਼ਨਾਨ ਕਰਦਾ ਹੈ, ਉਹਦੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਬਚਨ ਕੀਤਾ ਵੀ ਉਹਦੀ ਚੁਰਾਸੀ ਕੱਟੀ ਜਾਏਗੀ। ਤੇ ਗੁਰੂ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਉੱਥੇ ਹੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਹੀ ਮੇਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਬਾਈ ਮੰਜੀਆਂ ਥਾਪ ਕਰਕੇ, ਜੋ ਕਿ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਬਾਈ ਮੰਜੀਆਂ ਥਾਪੀਆਂ, ਜੋ ਗੁਰਮਤਿ ਦਾ ਪ੍ਰਚਾਰ ਵਿੱਚ ਸਭ ਤੋਂ ਵੱਡਾ ਯੋਗਦਾਨ ਮੇਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਪਾਇਆ ਜੀ।
ਬਾਬਾ ਜੀ, ਇਹਦੇ ਨਾਲ ਹੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਗੁਰਿਆਈ ਦਿਵਸ ਨੂੰ ਸਮਰਪਿਤ ਵੀ ਸਾਢੇ ਚਾਰ ਸੌ ਸਾਲਾ ਮਹਾਨ ਸ਼ਤਾਬਦੀ ਸਮਾਗਮ ਕਰਵਾਏ ਜਾ ਰਹੇ ਨੇ, ਤੇ ਬਾਬਾ ਜੀ ਦੀ ਜੀਵਨੀ ਬਾਰੇ ਵੀ ਥੋੜੀ ਜਾਣਕਾਰੀ ਵੇਰਵਾ ਦਿਓ।
ਹਾਂਜੀ, ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦਾ ਸਾਢੇ ਚਾਰ ਸੌ ਸਾਲਾ ਗੁਰਿਆਈ ਦਿਵਸ ਵੀ ਮਨਾਇਆ ਜਾ ਰਿਹਾ ਹੈ। ਸੋ ਮੈਂ ਬੇਨਤੀ ਕਰਦਿਆਂ, ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਪਹਿਲਾ ਨਾਮ ਭਾਈ ਜੇਠਾ ਹੈ, ਜੋ ਚੂਨਾ ਮੰਡੀ ਲਾਹੌਰ ਦੇ ਰਹਿਣ ਵਾਲੇ ਨੇ। ਮਾਤਾ ਦਾ ਦੇਹਾਂਤ ਹੋਇਆ, ਮੁੜ ਕੇ ਪਿਤਾ ਦਾ ਦੇਹਾਂਤ ਹੋਇਆ, ਉਹਨਾਂ ਨੂੰ ਨਾਨੀ ਪਿੰਡ ਬਾਸਰਕੇ ਲੈ ਆਈ। ਤੇ ਜਦੋਂ ਪਿੰਡ ਬਾਸਰਕੇ ਲੈ ਕਰਕੇ ਆਈ ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਨਿਤ ਪ੍ਰਤੀ ਦਰਸ਼ਨ ਕਰਦੇ ਨੇ। ਤੇ ਜਦੋਂ ਦਰਸ਼ਨ ਕਰਦੇ ਨੇ ਨਾ, ਤੇ ਮਾਤਾ ਮਨਸਾ ਦੇਵੀ ਨੇ ਕਿਹਾ, ਕਹਿਣ ਲੱਗੇ, ਕਹਿੰਦੇ ਵੀ ਛੋਟੀ ਪੁੱਤਰੀ ਬੀਬੀ ਭਾਨੀ ਵਾਸਤੇ ਕੋਈ ਵਰ ਲੱਭੋ। ਤੇ ਜਦੋਂ ਲਾਗੀਆਂ ਨੂੰ ਸੱਦਿਆ ਗਿਆ ਤੇ ਉਸ ਵਕਤ ਲਾਗੀ ਨੇ ਪੁੱਛਿਆ, ਵਿਹੜੇ ਦੇ ਵਿੱਚ ਬੈਠੇ ਨੇ ਗੁਰੂ ਅਮਰਦਾਸ ਜੀ ਮਹਾਰਾਜ ਜੀ, ਬਾਬਾ ਅਮਰਦਾਸ ਜੀ ਮਹਾਰਾਜ ਜੀ, ਮਾਤਾ ਮਨਸਾ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਨਾ ਵੀ ਦੱਸੋ ਮਹਾਰਾਜ ਜੀ, ਲਾਗੀ ਨੂੰ ਪੁੱਛਿਆ ਵੀ ਵਰ ਕੈਸਾ ਚਾਹੀਦਾ ਵਾ, ਲਾਗੀ ਨੇ ਪੁੱਛਿਆ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ। ਤੇ ਮਾਤਾ ਮਨਸਾ ਦੇਵੀ ਵੱਲ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਹੱਥ ਕਰਕੇ ਦੱਸਿਆ ਵੀ ਦੱਸੋ ਜੀ ਵਰ ਕੈਸਾ ਚਾਹੀਦਾ। ਤੇ ਉਸ ਵਕਤ ਭਾਈ ਜੇਠਾ ਜੀ ਉਹਨਾਂ ਦੇ ਵਿਹੜੇ ਦੇ ਵਿੱਚੋਂ ਸਾਹਮਣੇ ਉਹ ਲੰਘ ਰਹੇ ਸੀ। ਜਦੋਂ ਵਿਹੜੇ ਵੱਲ ਆਏ ਨਾ, ਤੇ ਮਾਤਾ ਮਨਸਾ ਦੇਵੀ ਕਹਿਣ ਲੱਗੀ, ਜੀ ਵਰ ਹੋਵੇ ਭਾਈ ਜੇਠੇ ਜਿੰਨਾ ਲੰਮਾ ਹੋਵੇ, ਭਾਈ ਜੇਠੇ ਜਿੰਨੇ ਗੁਣ ਹੋਣ, ਇੰਨਾ ਹੀ ਸੋਹਣਾ ਹੋਵੇ, ਇੰਨਾ ਹੀ ਸੁੰਦਰ ਹੋਵੇ, ਇਹੋ ਜਿਹਾ ਹੀ ਹੋਵੇ, ਰੰਗ ਰੂਪ ਵੀ ਇਹੋ ਜਿਹਾ ਹੋਵੇ। ਤੇ ਮੇਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਕਿਹਾ ਵੀ ਭਾਈ ਜੇਠੇ ਵਰਗਾ ਭਾਈ ਜੇਠਾ ਹੈ, ਹੋਰ ਕੋਈ ਨਹੀਂ ਪੈਦਾ ਹੋਵੇਗਾ। ਤੇ ਉਸ ਵਕਤ ਮੇਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਆਪਣੀ ਛੋਟੀ ਪੁੱਤਰੀ ਬੀਬੀ ਭਾਨੀ ਦਾ ਜਿਹੜਾ ਲਗਨ ਸੀ, ਜਿਹੜਾ ਵਿਵਾਹ ਸੀ, ਭਾਈ ਜੇਠੇ ਨਾਲ ਕੀਤਾ। ਤੇ ਭਾਈ ਜੇਠਾ ਜਿਹੜਾ ਸੀ ਉਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸਭ ਤੋਂ ਛੋਟੇ ਜਵਾਈ ਸੀ। ਉਹਨਾਂ ਤੋਂ ਪਹਿਲਾਂ ਦੋ ਵੱਡੇ ਸੁਪੁੱਤਰ ਬਾਬਾ ਮੋਹਨ ਤੇ ਬਾਬਾ ਮੋਹਰੀ, ਤੇ ਵੱਡੀ ਸੁਪੁੱਤਰੀ ਜਿਹੜੀ ਸੀ ਉਹ ਬੀਬੀ ਦਾਨੀ ਸੀ। ਤੇ ਜਦੋਂ ਵਿਆਹ ਤੋਂ ਬਾਅਦ ਲਗਭਗ ਆਪਣੀ ਜ਼ਿੰਮੇਵਾਰੀਆਂ ਨੂੰ ਜ਼ਿਆਦਾ ਮੰਨਣ ਦੇ ਕਾਰਨ ਗੁਰੂ ਘਰ ਦੇ ਬਰਤਨਾਂ ਦੀ ਸੇਵਾ, ਗੁਰੂ ਘਰ ਦੀ ਇਮਾਰਤਾਂ ਦੀ ਸੇਵਾ, ਗੁਰੂ ਘਰ ਦੇ ਲੰਗਰਾਂ ਦੀ ਸੇਵਾ, ਬੇਅੰਤ ਸੇਵਾ ਕਰਦੇ ਰਹੇ ਆਪਣੇ ਜੀਵਨ ਕਾਲ ਦੇ ਵਿੱਚ। ਬੜਾ ਲੰਬਾ ਸਮਾਂ ਉਹਨਾਂ ਨੇ ਗੁਰੂ ਚਰਨਾਂ ਵਿੱਚ ਰਹਿ ਕਰਕੇ ਗੁਰੂ ਮਹਾਰਾਜ ਜੀ ਦਾ ਹੁਕਮ ਮੰਨਿਆ। ਤੇ ਇਤਿਹਾਸ ਦੇ ਵਿੱਚ ਆਉਂਦਾ ਹੈ, ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਬਾਉਲੀ ਸਾਹਿਬ ਦੀ ਸੇਵਾ ਕਰਾ ਰਹੇ ਸੀ ਨਾ, ਤੇ ਉਸ ਵਕਤ ਗੁਰੂ ਮਹਾਰਾਜ ਜੀ ਨੇ ਕਿਹਾ, ਕਹਿਣ ਲੱਗੇ ਜੀ ਸਾਡੇ ਤੋਂ ਬੈ ਬੈਠਣ ਵਾਸਤੇ ਸਾਨੂੰ ਥੜਾ ਚਾਹੀਦਾ ਹੈ, ਕੋਈ ਥੜਾ ਬਣਵਾਇਆ ਜਾਵੇ। ਤੇ ਦੋਵੇਂ ਪੁੱਤਰ ਬਾਬਾ ਮੋਹਨ ਤੇ ਬਾਬਾ ਮੋਹਰੀ ਦੀ ਸੇਵਾ ਲਾਈ ਗਈ। ਤੇ ਵੱਡੇ ਜਵਾਈ ਤੇ ਛੋਟੇ ਜਵਾਈ ਆਪਣੇ ਬਾਬਾ ਭਾਈ ਜੇਠੇ ਜੀ ਦੀ ਸੇਵਾ ਲਾਈ ਗਈ। ਤੇ ਬਾਬਾ ਮੋਹਨ ਤੇ ਬਾਬਾ ਮੋਹਰੀ ਪਹਿਲਾਂ ਹੀ ਚਲੇ ਗਏ। ਤੇ ਉਸ ਪ੍ਰੀਖਿਆ ਦੇ ਵਿੱਚ ਸੱਤ ਵਾਰੀ ਥੜਾ ਜਿਹੜਾ ਹੀ ਤੋੜਨਾ ਪਿਆ। ਗੁਰੂ ਅਮਰਦਾਸ ਜੀ ਮਹਾਰਾਜ ਜੀ ਨਿਤ ਪ੍ਰਤੀ ਸ਼ਾਮ ਨੂੰ ਆਉਣਾ ਤੇ ਗੁਰੂ ਸਾਹਿਬ ਜੀ ਨੇ ਥੜਾ ਦੇਖਣਾ, ਕਹਿਣਾ ਜੀ ਜੋ ਸਾਨੂੰ ਥੜਾ ਚਾਹੀਦਾ ਉਹ ਨਹੀਂ ਬਣਿਆ। ਤੇ ਭਾਈ ਜੇਠੇ ਨੇ ਸਾਰਾ ਥੜਾ ਫਿਰ ਤੋੜਨਾ, ਸਵੇਰੇ ਫਿਰ ਥੜਾ ਬਣਾਉਣਾ, ਫਿਰ ਗੁਰੂ ਮਹਾਰਾਜ ਜੀ ਨੇ ਉਹਨੂੰ ਦੇਖਣਾ, ਥੜੇ ਨੂੰ ਕਹਿਣਾ ਜੀ ਭਾਈ ਜੇਠਾ ਜੀ ਜਿਹੜਾ ਸਾਨੂੰ ਥੜਾ ਚਾਹੀਦਾ ਉਹ ਨਹੀਂ ਬਣਿਆ। ਸੱਤ ਵਾਰੀ ਲਗਾਤਾਰ ਇਤਿਹਾਸ ਕਹਿੰਦੇ ਥੜਾ ਤੋੜਨਾ ਪਿਆ ਤੇ ਸੱਤਵੇਂ ਦਿਨ ਗਲ ਵਿੱਚ ਪੱਲਾ ਪਾ ਕੇ ਭਾਈ ਜੇਠਾ ਜੀ ਥੜੇ ਦੇ ਅੱਗੇ ਖੜ ਕੇ ਅਰਦਾਸ ਕਰ ਰਹੇ ਨੇ ਵੀ ਮੈਂ ਗੁਰੂ ਮਹਾਰਾਜ ਜੀ, ਗੁਰੂ ਅਮਰਦਾਸ ਜੀ ਮਹਾਰਾਜ ਜੀ ਪਿੱਛੇ ਖੜੇ ਨੇ, ਦੇਖਿਆ ਨਹੀਂ, ਪਿੱਛੋਂ ਆ ਰਹੇ ਨੇ ਤੇ ਪਿੱਛੇ ਆ ਕੇ ਖੜ ਗਏ ਨੇ। ਤੇ ਭਾਈ ਜੇਠਾ ਬੇਨਤੀ ਕਰ ਰਿਹਾ, ਗਲ ਵਿੱਚ ਪੱਲਾ ਪਾਇਆ, ਗੁਰੂ ਮਹਾਰਾਜ ਜੀ ਮੈਂ ਬਖਸ਼ ਭੁੱਲਣ ਹਾਰਾ, ਤੁਸੀਂ ਬਖਸ਼ਣ ਹਾਰੋ, ਕਿਰਪਾ ਕਰੋ, ਜੇ ਮੇਰੇ ਕੋਲੋਂ ਕੋਈ ਗਲਤੀ ਭੁੱਲ ਹੋ ਗਈ ਹੈ ਤੇ ਮੈਨੂੰ ਬਖਸ਼ ਲਓ, ਇਹ ਤੋਂ ਸੁੰਦਰ ਸ਼ਾਇਦ ਮੈਂ ਥੜਾ ਨਾ ਬਣਾ ਸਕਾਂ, ਤੁਸੀਂ ਮੇਰੇ ਔਗਣ ਨਾ ਚਿਤਾਰੋ, ਮੇਰੇ ਤੇ ਕਿਰਪਾ ਕਰੋ, ਥੜਾ ਪ੍ਰਵਾਨ ਕਰੋ। ਤੇ ਬਾਬਾ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਭਾਈ ਜੇਠੇ ਦੇ ਮੋਢੇ ਤੇ ਹੱਥ ਰੱਖ ਕਰਕੇ ਅਸ਼ੀਰਵਾਦ ਦਿੰਦਿਆਂ ਕਿਹਾ, ਬੇਟਾ ਜੇਠਾ, ਜਿਹੜਾ ਮੈਨੂੰ ਥੜਾ ਚਾਹੀਦਾ ਹੈ, ਜਿਸ ਥੜੇ ਤੇ ਮੈਂ ਬੈਠਣਾ ਹੈ, ਉਹ ਥੜਾ ਵੀ ਤਿਆਰ ਹੋ ਗਿਆ ਤੇ ਜਿਸ ਹਿਰਦੇ ਦੇ ਵਿੱਚ ਗੁਰਿਆਈ ਦੀ ਜੋਤ ਰੱਖਣੀ ਹੈ ਉਹ ਵੀ ਜਿਹੜਾ ਹਿਰਦਾ ਹੈ ਤਿਆਰ ਹੋ ਗਿਆ ਹੈ। ਤੇ ਉਸ ਵਕਤ ਸਮੂਹ ਸੰਗਤ ਦੇ ਵਿੱਚ ਸ਼੍ਰੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਮੇਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਆਪਣੇ ਛੋਟੇ ਜਵਾਈ ਭਾਈ ਜੇਠੇ ਨੂੰ ਗੁਰੂ ਰਾਮਦਾਸ ਜੀ ਮਹਾਰਾਜ ਜੀ ਥਾਪ ਕਰਕੇ ਗੁਰਿਆਈ ਤੇ ਬਿਰਾਜਮਾਨ ਕੀਤਾ। ਲਗਭਗ ਅੱਜ ਤੋਂ ਸਾਢੇ ਚਾਰ ਸੌ ਸਾਲ ਪਹਿਲਾਂ ਗੁਰਤਾ ਗੱਦੀ ਦੇ ਕਰਕੇ ਮੇਰੇ ਪਾਤਸ਼ਾਹ ਨੇ ਭਾਈ ਜੇਠੇ ਨੂੰ ਗੁਰੂ ਰਾਮਦਾਸ ਜੀ ਮਹਾਰਾਜ ਜੀ ਬਣਾਇਆ ਜੀ।
ਤਪ ਅਸਥਾਨ ਨਿਰਮਲ ਕੁਟੀਆ ਛੰਭ ਵਾਲੀ ਪਿੰਡ ਪੰਡਵਾ ਵਿਖੇ ਵੀ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਰੋਹ ਕਰਵਾਏ ਜਾ ਰਹੇ ਹਨ, ਉਹਨਾਂ ਤਿਆਰੀਆਂ ਸੰਬੰਧੀ ਜਾਣਕਾਰੀ ਦਿਓ।
ਹਾਂਜੀ, ਸਤਿਕਾਰਯੋਗ ਸਾਧ ਸੰਗਤ ਜੀਓ, ਜਿੱਥੇ ਦੇਸ਼ ਦੇ ਕੋਨੇ-ਕੋਨੇ ਵਿੱਚ, ਵਰਲਡ ਦੇ ਕੋਨੇ-ਕੋਨੇ ਵਿੱਚ ਸ਼ਤਾਬਦੀ ਮਨਾਈ ਜਾ ਰਹੀ ਹੈ, ਉੱਥੇ ਹੀ ਤਪ ਸਥਾਨ ਨਿਰਮਲ ਕੁਟੀਆ ਛੰਭ ਵਾਲੀ ਪਿੰਡ ਪੰਡਵਾ ਵਿਖੇ ਜੋ ਮਹਾਨ ਗੁਰਮਤਿ ਸਮਾਗਮ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਕਰਵਾਇਆ ਜਾ ਰਿਹਾ ਹੈ। ਜਿਸ ਪ੍ਰਕਾਰ ਸਤਾਈ ਸਤੰਬਰ ਨੂੰ ਸ਼੍ਰੀ ਅਖੰਡ ਜਾਪਾਂ ਦੀ ਲੜੀਆਂ ਆਰੰਭ ਹੋਣੀਆਂ ਨੇ, ਉਪਰੰਤ ਅਠਾਈ ਨੂੰ ਮੱਧ, ਉਨੱਤੀ ਨੂੰ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਥ ਦੀਆਂ ਮਾਇਨਾਜ਼ ਹਸਤੀਆਂ, ਤਖਤਾਂ ਦੇ ਸਿੰਘ ਸਾਹਿਬਾਨ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ, ਸਤਿਕਾਰਯੋਗ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਕੇਸਗੜ੍ਹ ਦੇ ਤਖਤ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਸਤਿਕਾਰਯੋਗ ਸ਼੍ਰੀ ਦਮਦਮਾ ਸਾਹਿਬ ਜੀ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਹੋਰ ਪਟਨਾ ਸਾਹਿਬ ਜੀ ਦੇ ਸਿੰਘ ਸਾਹਿਬਾਨ, ਹੋਰ ਸਤਿਕਾਰਕ ਹਸਤੀਆਂ ਪਹੁੰਚ ਰਹੀਆਂ ਨੇ। ਉੱਥੇ ਹੀ ਨਿਰਮਲ ਭੇਖ ਅਪਾਰ ਤਾਸ਼ ਬਿਨ ਅਵਰ ਨਾ ਕੋਈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਨ ਵਾਕਾਂ ਅਨੁਸਾਰ ਜੋ ਨਿਰਮਲ ਭੇਖ ਦੇ ਤਤ ਵੇਤੇ ਮਹਾਂਪੁਰਖ ਸਤਿਕਾਰਯੋਗ ਸ਼੍ਰੀ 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 ਮਹੰਤ ਪੰਡਤ ਗਿਆਨਦੇਵ ਸਿੰਘ ਜੀ ਮਹਾਰਾਜ, ਵੈਦਾਂਤਾਚਾਰੀਆ ਨਿਰਮਲ ਪੰਚਾਇਤੀ ਖਾੜਾ ਕਨਖਲ ਹਰਿਦੁਆਰ ਤੋਂ, ਹੋਰ ਹੀ ਵਿਦਵਾਨ ਤਤਵੇਤੇ ਮਹਾਂਪੁਰਖ ਸਤਿਕਾਰਯੋਗ ਸ਼੍ਰੀਮਾਨ ਇੱਕ ਸੌ ਅੱਠ ਸੰਤ ਮਹਾਰਾਜ ਸੰਤ ਬਾਬਾ ਤੇਜਾ ਸਿੰਘ ਜੀ ਡਬਲ ਐਮ ਏ ਗੁਰੂ ਸਰ ਖੁੱਡਾ, ਸ਼੍ਰੀਮਾਨ ਸੰਤ ਬਾਬਾ ਸੁਖਵੰਤ ਸਿੰਘ ਜੀ ਮਹਾਰਾਜ ਨਿਰਮਲ ਕੁਟੀਆ ਜੋ ਬਾਬਾ ਝੰਡਾ ਜੀ ਦੇ ਪਾਵਨ ਸਥਾਨ ਪਿੰਡ ਨਾਹਲਾ ਤੋਂ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਦਵਿੰਦਰ ਸਿੰਘ ਜੀ ਸ਼ਾਹਪੁਰ ਤਰਨਤਾਰਨ ਵਾਲੇ, ਹੋਰ ਸਤਿਕਾਰਕ ਹਸਤੀਆਂ ਜਿੰਨੀਆਂ ਵੀ ਨਿਰਮਲ ਭੇਖ ਦੀਆਂ ਨੇ, ਸੰਤ ਬਾਬਾ ਜੋ ਮੱਖਣ ਸਿੰਘ ਜੀ ਨਿਰਮਲ ਕੁਟੀਆ ਟੂਟੋ ਮਜਾਰਾ, ਸੰਤ ਬਾਬਾ ਬਲਬੀਰ ਸਿੰਘ ਜੀ ਨਿਰਮਲ ਕੁਟੀਆ ਟੂਟੋ ਮਜਾਰਾ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਰਾਜ ਸਿੰਘ ਜੀ ਜੋ ਅੰਗੀਠਾ ਸਾਹਿਬ ਜੈਨ ਦੀ ਪਾਵਨ ਧਰਤੀ ਤੋਂ ਪਹੁੰਚ ਰਹੇ ਹਨ, ਹੋਰ ਬੇਅੰਤ ਸਾਧੂ ਜਿਹੜੇ ਨੇ ਆਪਣੇ ਇਸ ਸਮਾਗਮਾਂ ਦੇ ਵਿੱਚ ਸ਼ਿਕਸਤ ਕਰ ਰਹੇ ਨੇ। ਉੱਥੇ ਹੀ ਗੁਰੂ ਘਰ ਦੇ ਰਾਗੀ ਸਿੰਘ ਜੋ ਸਾਡੇ ਗੁਰੂ ਘਰ ਦੇ ਜੋ ਵਿਦਵਾਨ ਤਤਵੇਤੇ ਗੁਣੀ ਗਿਆਨੀ ਹਜੂਰੀ ਰਾਗੀ ਸਿੰਘ ਨੇ, ਉਹ ਵੀ ਪਹੁੰਚ ਰਹੇ ਹਨ। ਗੁਰੂ ਘਰ ਦੇ ਹੋਰ ਗੁਰੂ ਘਰਾਂ ਤੋਂ ਰਾਗੀ ਸਿੰਘ ਪਹੁੰਚ ਰਹੇ ਹਨ, ਕਥਾਵਾਚਕ ਪਹੁੰਚ ਰਹੇ ਹਨ, ਗੁਰੂ ਘਰ ਦੇ ਢਾਡੀ ਸਿੰਘ ਪਹੁੰਚ ਰਹੇ ਹਨ। ਉਹ ਸਾਰੀਆਂ ਹੀ ਸੰਗਤਾਂ ਦੇਸ਼ ਅਤੇ ਵਿਦੇਸ਼ ਤੋਂ ਵੀ ਪਹੁੰਚ ਰਹੀਆਂ ਹਨ, ਜਿੱਥੇ ਰਾਗੀ, ਢਾਡੀ, ਸੰਤ, ਪ੍ਰਚਾਰਕ, ਮਹਾਂਪੁਰਖ ਤਖਤਾਂ ਦੇ ਸਿੰਘ ਸਾਹਿਬਾਨ ਪਹੁੰਚ ਰਹੇ ਹਨ, ਉੱਥੇ ਸਮੂਹ ਇਲਾਕੇ ਦੀ ਸੰਗਤ ਹਰਿਆਣੇ ਤੋਂ, ਪੰਜਾਬ ਤੋਂ, ਲਗਭਗ ਹਿਮਾਚਲ ਤੋਂ, ਚੰਡੀਗੜ੍ਹ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ, ਇਹਨਾਂ ਕੰਟਰੀਆਂ ਤੋਂ ਵੀ ਦੇਸ਼ ਅਤੇ ਵਿਦੇਸ਼ ਤੋਂ ਸਮੁੱਚੀ ਸੰਗਤ ਤਪ ਸਥਾਨ ਨਿਰਮਲ ਕੁਟੀਆ ਛੰਭ ਵਾਲੀ ਪਿੰਡ ਪੰਡਵਾ ਵਿਖੇ ਪਹੁੰਚ ਰਹੀਆਂ ਨੇ। ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣੇ ਹਨ, ਪੰਡਾਲ ਲੱਗਣਾ ਹੈ, ਜਿੱਥੇ ਲੰਗਰ ਛਕਾਏ ਜਾਣੇ ਹਨ, ਜਿੱਥੇ ਗੱਡੀਆਂ ਦੀ ਵਿਵਸਥਾ ਕੀਤੀ ਗਈ ਹੈ, ਜੋੜੇ ਘਰ ਦੀ ਵਿਵਸਥਾ ਕੀਤੀ ਗਈ ਹੈ। ਬੜੇ ਸੁਚੱਜੇ ਢੰਗ ਦੇ ਨਾਲ ਇਹ ਸਾਰੇ ਹੀ ਉਦਮ ਉਪਰਾਲੇ ਮੁਕੰਮਲ ਹੀ ਹੋ ਚੁੱਕੇ ਹਨ, ਲਗਭਗ ਜਿਹੜੇ ਰਹਿੰਦੇ ਹਨ ਉਹ ਮੁਕੰਮਲ ਹੋ ਜਾਣੇ ਹਨ। ਸੋ ਸਾਰੇ ਕਾਰਜ ਬੜੀ ਚੜ੍ਹਦੀ ਕਲਾ ਵਿੱਚ ਸੰਪੂਰਨ ਕਰਨ ਦਾ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਵੱਲੋਂ ਉਦਮ ਉਪਰਾਲਾ ਕੀਤਾ ਜਾ ਰਿਹਾ ਜੀ।
ਇਹ ਸਨ ਸਾਡੇ ਨਾਲ ਸੰਤ ਗੁਰਲਾਲ ਸਿੰਘ ਜੀ, ਜਿਨ੍ਹਾਂ ਨੇ ਭਰਪੂਰ ਜਾਣਕਾਰੀ ਸੰਗਤਾਂ ਨਾਲ ਸਾਂਝੀ ਕੀਤੀ ਹੈ। ਧੰਨਵਾਦ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।